ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਫਰੀਦਾਬਾਦ ਹਰਿਆਣਾ ਦੇ ਮਲੇਰਕੋਟਲਾ ਰੋਡ ਤੇ ਦੇਰ ਰਾਤ ਪੇਂਟ ਦੀ ਦੁਕਾਨ ਨੂੰ ਅੱਗ ਲੱਗ ਗਈ ਤੇ ਦਮ ਘੁੱਟਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ। ਪੁਲਿਸ ਨੇ ਮੁਲਜ਼ਮ ਦੁਕਾਨਦਾਰ ਖਿਲਾਫ ਕੇਸ ਦਰਜ ਕਰਕੇ ਮ੍ਰਿਤਕ ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀ ਹੈ। ਪਰਿਵਾਰਕ ਮੈਂਬਰਾਂ ਨੇ ਲਾਸ਼ ਨੂੰ ਸੜਕ ਤੇ ਰੱਖ ਕੇ ਦੁਕਾਨਦਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਤੇ ਮੁਆਵਜ਼ੇ ਦੀ ਮੰਗ ਕੀਤੀ। ਕਿਸੇ ਵੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਭਾਰੀ ਪੁਲਿਸ ਫੋਰਸ ਮੌਕੇ ਤੇ ਤੈਨਾਤ ਸੀ ਤੇ ਏਸੀਪੀ ਸਮੇਤ ਸਾਰੇ ਅਧਿਕਾਰੀ ਮੌਕੇ ਤੇ ਮੌਜੂਦ ਸਨ ਤੇ ਲਾਸ਼ ਰੱਖ ਕੇ ਮਲੇਰਕੋਟਲਾ ਰੋਡ ਨੂੰ ਜਾਮ ਕਰ ਦਿੱਤਾ ਗਿਆ।
सर, क्या मामला है? डेड बॉडी रखी हुई है, क्या है पूरा मामला?
कल रात को यहाँ पे एक पेंट की दुकान में आग लग गई थी, जिसमें एक कारीगर काम कर रहा था। तो जैसे ही आग का पता चला तो फायर ब्रिगेड के साथ आग पे काबू पाया गया और उसके बाद में पता चला कि एक आदमी इनका मिसिंग है। तो जब सारा चेक किया गया तो वो बाथरूम में बंद था, तो उसका दम घुट गया, जिस कारण से उसकी मृत्यु हो गई। इसका मुकदमा दर्ज करके आज उनका पोस्टमार्टम कराया गया है।
ਯਮੁਨਾ ਨਗਰ ਦੇ ਜੋੜੀਆਂ ਸਥਿਤ ਸ਼ਿਵਮ ਪਲਾਈਵੁੱਡ ਫੈਕਟਰੀ ਵਿੱਚ ਰਾਤੀ 2 ਵਜੇ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸੜ ਕੇ ਸੁਆਹ ਹੋ ਗਈਆਂ। ਅੱਗ ਲੱਗਣ ਦਾ ਕਾਰਨ ਪਤਾ ਨਹੀਂ ਲੱਗ ਸਕਿਆ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਗਈਆਂ। ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਦੇ ਔਜਲਾ ਨੇੜੇ ਅਚਾਨਕ ਇੱਕ ਟਾਇਰ ਫਟਣ ਦੇ ਨਾਲ ਸਬਜ਼ੀ ਨਾਲ ਭਰੀ ਮਹਿੰਦਰਾ 407 ਗੱਡੀ ਪਲਟ ਗਈ। ਗਨੀਮਤ ਇਹ ਰਹੀ ਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਤੇ ਗੱਡੀ ਵਿੱਚ ਸਬਜ਼ੀ ਲੱਦੀ ਹੋਈ ਸੀ, ਜੋ ਕਿ ਮੁਕੇਸ਼ ਕੁਮਾਰ ਨਾਂ ਦਾ ਡਰਾਈਵਰ ਅੰਮ੍ਰਿਤਸਰ ਤੋਂ ਜੰਮੂ ਨੂੰ ਲੈ ਕੇ ਜਾ ਰਿਹਾ ਸੀ।
ਮੇਰਾ ਨਾਮ ਮੁਕੇਸ਼ ਕੁਮਾਰ ਹੈ। ਮੈਂ ਅੰਮ੍ਰਿਤਸਰੋਂ ਜੰਮੂ ਭਰ ਕੇ ਜਾ ਰਿਹਾ ਸੀ। ਟਾਇਰ ਫਟਣ ਨਾਲ ਜਿਹੜੀ ਗੱਡੀ ਬੈਲੈਂਸ ਵਿਗੜ ਗਿਆ, ਉਹਦੇ ਨਾਲ ਪਲਟੀ ਹੋ ਗਈ।
ਤੇ ਭਾਜੀ,
ਕੋਈ 2 ਵਜੇ ਕਰੀਬ ਹੋਇਆ।
ਅੱਛਾ, ਤੇ ਭਾਜੀ ਜਾ ਕਿੱਧਰ ਨੂੰ ਰਹੇ ਸੀਗੇ?
ਜੰਮੂ।
ਆਪਣੇ ਕਿਸੇ ਮਾਲਕ ਨੂੰ ਜਾਂ ਕਿਸੇ?
ਹਾਂ ਹਾਂ।
ਫੋਨ?
ਹਾਂਜੀ ਹਾਂਜੀ।
ਬਟਾਲਾ ਵਿੱਚ ਰਣਜੋਤ ਸਿੰਘ ਨਾਮਕ ਨੌਜਵਾਨ ਦੀ ਮੌਤ ਸ਼ੱਕ ਦੇ ਘੇਰੇ ਵਿੱਚ ਹੈ। ਬੀਤੇ ਦਿਨੀ ਰਣਜੋਤ ਸਿੰਘ ਨਾਮਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਉਸਦੇ ਪਰਿਵਾਰਕ ਮੈਂਬਰ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਇਤਲਾਹ ਕਰਦੇ ਹਨ ਕਿ ਰਣਜੋਤ ਸਿੰਘ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ। ਪਰ ਜਦੋਂ ਰਣਜੋਤ ਸਿੰਘ ਦਾ ਸੰਸਕਾਰ ਕਰਨ ਦਾ ਸਮਾਂ ਆਇਆ ਤਾਂ ਰਿਸ਼ਤੇਦਾਰਾਂ ਨੇ ਵੇਖਿਆ ਕਿ ਰਣਜੋਤ ਸਿੰਘ ਦੇ ਗਲੇ ਤੇ ਕੁਝ ਨਿਸ਼ਾਨ ਸਨ, ਜਿਸ ਤੇ ਰਿਸ਼ਤੇਦਾਰਾਂ ਨੂੰ ਸ਼ੱਕ ਹੋਇਆ ਤੇ ਉਹਨਾਂ ਨੇ ਤੁਰੰਤ ਪੁਲਿਸ ਨੂੰ ਇਤਲਾਹ ਦਿੱਤੀ ਕਿ ਇਹ ਦਿਲ ਦਾ ਦੌਰਾ ਨਹੀਂ ਸਗੋਂ ਕਤਲ ਲੱਗਦਾ ਹੈ। ਮੌਕੇ ਤੇ ਪਹੁੰਚੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਜਾਣਕਾਰੀ ਦਿੱਤੀ ਹੈ ਕਿ ਇਤਲਾਹ ਮਿਲੀ ਸੀ ਕਿ ਰਣਜੋਤ ਸਿੰਘ ਨਾਮਕ ਨੌਜਵਾਨ ਦਾ, ਜਿਸ ਦੀ ਉਮਰ 35 ਤੋਂ 40 ਸਾਲ ਹੈ, ਸ਼ਾਦੀਸ਼ੁਦਾ ਹੈ ਤੇ ਇਸ ਦੀ ਮੌਤ ਹੋ ਗਈ ਤੇ ਇਹ ਇੱਕ ਰਹੱਸਮਈ ਕਤਲ ਹੈ।
ਇਹ ਮੇਰੇ ਹੈਗਾ ਆ, ਆਪਣੇ ਮਾਮੇ ਦਾ ਬੇਟਾ ਆ ਤੇ ਮੈਂ ਜਲੰਧਰ ਰਹਿੰਦਾ ਤੇ ਕੱਲ ਸਾਨੂੰ ਫੋਨ ਆਇਆ ਕਿ ਇਹਦੀ ਹਾਰਟ ਅਟੈਕ ਨਾਲ ਡੈਥ ਹੋ ਗਈ ਆ।
ਤੇ ਅਸੀਂ ਆ ਕੇ ਦੇਖਿਆ ਸਾਰੇ ਰਿਸ਼ਤੇਦਾਰਾਂ ਨੇ, ਤੇ ਜੋ ਸਾਨੂੰ ਲੱਗਾ ਵੀ ਯਾਰ ਇਹਦੀ ਕੋਈ ਜਾਂ ਘਰ ਦੇ ਵਿੱਚ ਕੋਈ ਪ੍ਰੋਬਲਮ ਹੋਈ ਹੈ ਜਾਂ ਬਾਹਰੋਂ ਬੰਦੇ ਪਏ ਆ ਇਹਨੂੰ। ਤੇ ਇਹਦੇ ਸਾਨੂੰ ਨਾ ਗਲੇ ਦੇ ਉੱਤੇ ਇਹ ਜਿੱਦਾਂ ਕਿਸੇ ਨੇ ਗਲਾ ਘੁੱਟਿਆ ਹੁੰਦਾ ਆ, ਉਹ ਸਾਨੂੰ ਮਤਲਬ ਸ਼ੱਕ ਆ ਵੀ ਇਹਦਾ ਬੰਦੇ ਦਾ ਮਰਡਰ ਹੋਇਆ ਤੇ ਜਿੱਦਾਂ ਰੱਸੇ ਦੇ ਨਿਸ਼ਾਨ ਲੱਗਦੇ ਆ। ਇਸ ਕਰਕੇ ਅਸੀਂ ਹੁਣ ਚਲੋ ਲਿਆਂਦਾ ਆ। ਪਹਿਲਾਂ ਤਾਂ ਇਹ ਸੰਸਕਾਰ ਕਰਨ ਲੱਗੇ ਸੀ, ਪਰ ਸਾਨੂੰ ਲੱਗਾ ਵੀ ਇਸ ਬੰਦੇ ਦਾ ਮਰਡਰ ਹੋਇਆ ਆ, ਤੇ ਹੁਣ ਅਸੀਂ ਲਿਆਂਦਾ ਆ, ਪੁਲਿਸ ਨੂੰ ਇਤਲਾਹ ਕੀਤੀ ਆ ਤੇ ਪੁਲਿਸ ਹੁਣ ਆਪਣੀ ਕਾਰਵਾਈ ਕਰ ਰਹੀ ਆ। ਤੇ ਹੁਣ ਅਸੀਂ ਪੋਸਟਮਾਰਟਮ ਕਰਾਵਾਂਗੇ ਤੇ ਦੇਖਾਂਗੇ ਵੀ ਇਹ ਕੀ ਹੋਇਆ ਇਹਨੂੰ, ਇਹਦਾ ਕੋਈ ਨੁਕਸਾਨ ਮਤਲਬ ਜੋ ਵੀ ਘਰ ਦਾ ਹੋਇਆ ਜਾਂ। ਇਹਨਾਂ ਦਾ ਨਾਂ ਰਣਜੋਤ ਸਿੰਘ ਸੀ ਜੀ ਤੇ ਉਮਰ ਇਹਨਾਂ ਦੀ 38 ਤੋਂ 40 ਕੁ ਸਾਲ ਹੋਣੀ ਆ ਤੇ ਪਿੰਡ ਔਲਖ ਕਲਾਂ 'ਚ ਰਹਿਣ ਵਾਲੇ ਆ ਇਹ, ਪਿੰਡ ਪਿੱਛੋਂ। ਤੇ ਰੰਜਿਸ਼ ਤਾਂ ਨਹੀਂ ਜੀ ਕੋਈ, ਆਪਾਂ ਨਹੀਂ ਕਹਿ ਸਕਦੇ। ਨਹੀਂ, ਸ਼ੱਕ ਵੀ ਕਿਸੇ ਤੇ ਨਹੀਂ, ਜਦੋਂ ਇਹਨਾਂ ਦਾ ਹੁਣ ਕੋਈ ਘਰੇਲੂ ਮਸਲਾ ਨਾ ਹੋਵੇ। ਹੁਣ ਇਹ ਤਾਂ ਪੋਸਟਮਾਰਟਮ ਦੱਸਾਂਗੇ ਅਸੀਂ, ਹੁਣ ਇਹ ਤਾਂ ਕੋਈ ਅਸੀਂ ਕਹਿ ਨਹੀਂ ਸਕਦੇ ਜੀ। ਹਲੇ 2 ਦਿਨ ਹੋਏ ਆ, ਕਿਸੇ ਨੂੰ ਇਹਨਾਂ ਦੀ ਕੋਈ ਏਡੀ ਜਾਣ ਪਛਾਣ ਵੀ ਇੱਥੇ ਹੈ ਨਹੀਂ ਸੀਗੀ ਤੇ ਸ਼ੱਕ ਨਹੀਂ ਅਸੀਂ ਕਿਸੇ ਤੇ ਕਹਿ ਸਕਦੇ ਜੀ। ਪੁਲਿਸ ਵਾਲਿਆਂ ਤੋਂ ਸਾਨੂੰ ਇਹੀ ਮੰਗ ਆ ਵੀ ਆਪਣਾ ਇਹਨਾਂ ਦਾ ਸਾਨੂੰ ਪਤਾ ਤਾਂ ਲੱਗੇ ਵੀ ਬੰਦੇ ਨੂੰ ਹੋਇਆ ਕੀ ਆ, ਹੈਂ ਕਿ ਉਹ ਹੁਣ ਘਰ ਦੇ ਕਹੀ ਜਾਂਦੇ ਇਹਨੂੰ ਅਟੈਕ ਹੋ ਗਿਆ ਆ। ਤੇ ਹੁਣ ਅਸੀਂ ਇਹ ਦੇਖਦੇ ਹਾਂ ਵੀ ਆਹ ਜਿਹੜੇ ਨਿਸ਼ਾਨ ਨਿਸ਼ੂਨ ਜੇ ਲੱਗੇ ਆ ਜਾਂ ਉਹਦੇ ਗਲੇ 'ਚ ਆ, ਸਾਨੂੰ ਲੱਗਦਾ ਵੀ ਰੱਸੀ ਨਾਲ ਗਲਾ ਘੁੱਟਿਆ ਗਿਆ ਆ। ਤੇ ਹੁਣ ਅਸੀਂ ਇਹੀ ਚਾਹੁੰਦੇ ਹਾਂ ਇਨਸਾਫ ਵੀ ਸਾਨੂੰ ਪਤਾ ਲੱਗੇ ਕੀ ਹੋਇਆ।
ਜੇ ਬਾਈ ਚਾਂਸ ਪੁਲਿਸ ਕਾਰਵਾਈ ਨਹੀਂ ਕਰਦੀ, ਡੈੱਡ ਬੋਡੀ ਇੱਥੇ ਰਹੂਗੀ?
ਹੈਂ ਕਿਹੜੀ?
ਇਹ ਕਰੀਬ 4 ਵਜੇ ਦੇ ਕਰੀਬ ਪਿੰਡ ਔਲਖਾਂ ਤੋਂ ਉਹਨਾਂ ਦੇ ਸਰਪੰਚ ਦਾ ਫੋਨ ਆਇਆ ਜੀ ਮੈਨੂੰ ਕਿ ਉਹਨਾਂ ਦੇ ਪਿੰਡ ਦਾ ਇੱਕ ਰਣਜੋਤ ਸਿੰਘ ਹੈ, ਸਨ of Channan Singh, ਕਰੀਬ 39 40 ਸਾਲ ਦੀ ਉਮਰ ਹੈ ਇਹਦੀ। ਇਹ ਇੱਥੇ ਅਰਬਨ ਸਟੇਟ ਦੇ ਇਲਾਕੇ ਦੇ ਵਿੱਚ 160 ਫੁੱਟੀ ਰੋਡ 'ਤੇ ਹੁਣੇ ਨਵਾਂ ਸ਼ਿਫਟ ਹੋਇਆ ਤੇ ਉਹਦੀ ਡੈਥ ਹੋਈ ਹੈ। ਤੇ ਉਹਦੀ ਜਦੋਂ ਲਾਸ਼ ਇੱਥੇ ਲੈ ਕੇ ਆਏ ਨੇ, ਉਹਦਾ ਸੰਸਕਾਰ ਕਰਨਾ ਚਾਹ ਰਹੇ ਨੇ, ਕੱਲ੍ਹ ਦੀ ਡੈਥ ਹੋਈ ਆ। ਤੇ ਸਾਨੂੰ ਕੋਈ ਮਾਮਲਾ ਥੋੜ੍ਹਾ ਸ਼ੱਕੀ ਲੱਗਦਾ ਕਿ ਉਹਦੀ ਡੈਥ ਦੇ ਨਾ ਉਹਦੇ ਬੋਡੀ 'ਤੇ ਕੁਛ ਇੰਜਰੀਜ਼ ਹੈਗੀਆਂ, ਜਿੱਦਾਂ ਪੈਰਾਂ 'ਤੇ ਰਗੜਾਂ ਦੇ ਨਿਸ਼ਾਨ ਜਾਂ ਗਲੇ 'ਤੇ ਹੈਗਾ। ਤੇ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਤੇ ਸਹੀ ਇਹਦੇ ਤਹਿ ਤੱਕ ਪਹੁੰਚਣਾ ਚਾਹੁੰਦੇ ਹਾਂ। ਫਿਰ ਅਸੀਂ ਆਪਣੇ ਚੌਂਕੀ ਇੰਚਾਰਜ ਉੱਥੇ ਗਏ ਨੇ ਔਲਖਾਂ ਤੋਂ ਤੇ ਫਿਰ ਡੈੱਡ ਬੋਡੀ ਲੈ ਕੇ ਆਏ ਇੱਥੇ। ਇੱਥੇ ਹਸਪੀਟਲ ਅਸੀਂ ਸ਼ਿਫਟ ਕਰ ਦਿੱਤੀ ਹੈ ਤੇ ਇਹਨਾਂ ਦੇ ਹੁਣ ਬਿਆਨ ਲੈਂਦੇ ਹਾਂ ਤੇ ਫਿਰ ਉਹਦੇ ਬਾਅਦ 'ਚ ਦੇਖਦੇ ਹਾਂ ਕਿ ਕੀ ਕਾਰਵਾਈ ਕਰਨੀ ਹੈ।
ਸਰ, ਕੀ ਨਾਮ ਕੀ ਹੈ, ਉਮਰ ਕਿੰਨੀ ਹੈ, ਮੈਰਿਡ ਹੈ ਕਿ ਅਨਮੈਰਿਡ?
ਨਹੀਂ, ਮੈਰਿਡ ਹੈ, ਇਹਦਾ ਦੋ ਬੇਟੀਆਂ ਨੇ, ਇੱਕ 14 ਸਾਲ ਦੀ, ਇੱਕ 11 ਸਾਲ ਦੀ ਤੇ ਆਪਣਾ 39 40 ਕੁ ਸਾਲ ਦੀ ਉਮਰ ਹੈਗੀ ਇਹਦੀ।
ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੇ ਕਿਹਾ ਹੈ ਕਿ ਇਹ ਰੋਜ਼ਗਾਰ ਮੇਲਾ ਮਿਡਲ ਤੋਂ ਪੋਸਟ ਗ੍ਰੈਜੂਏਸ਼ਨ, ITI, diploma ਅਤੇ ਹੋਰ ਥੋੜੇ ਸਮੇਂ ਦੇ ਹੁਨਰਮੰਦ ਕੋਰਸਾਂ ਤੱਕ ਵੀ ਯੋਗਤਾ ਰੱਖਣ ਵਾਲੇ ਬੇਰੁਜ਼ਗਾਰ ਰੋਜ਼ਗਾਰ ਵਾਲੇ ਨਵੇਂ ਜਾਂ ਤਜਰਬੇਕਾਰ ਨੌਜਵਾਨਾਂ ਲਈ ਮੌਕਿਆਂ ਦੀ ਉਪਲਬਧਤਾ ਦੀ ਵਚਨਬੱਧਤਾ ਵਜੋਂ ਆਯੋਜਿਤ ਕੀਤਾ ਗਿਆ ਸੀ। ਨੌਕਰੀ ਲੈਣ ਵਾਲੇ ਸਫਲ ਉਮੀਦਵਾਰਾਂ ਨੂੰ ਸ਼ੁਭਕਾਮਨਾਵਾਂ ਦਿੰਦੇ ਹੋਏ ਰੋਜ਼ਗਾਰ ਪੱਤਰ ਸੌਂਪਦੇ ਹੋਏ ਡਿਪਟੀ ਕਮਿਸ਼ਨਰ ਜੈਨ ਨੇ ਕਿਹਾ ਹੈ ਕਿ ਬਾਕੀ ਨੌਕਰੀ ਭਾਲਣ ਵਾਲੇ ਜੋ ਅੱਜ ਕਾਮਯਾਬ ਨਹੀਂ ਹੋ ਸਕੇ, ਉਹਨਾਂ ਨੂੰ ਅਗਲੇ ਗੇੜ ਲਈ ਤਿਆਰੀ ਕਰਨੀ ਚਾਹੀਦੀ ਹੈ। ਉਹਨਾਂ ਦੱਸਿਆ ਹੈ ਕਿ ਅੱਜ ਨੌਕਰੀ ਮੇਲੇ ਵਿੱਚ ਕੁੱਲ 182 ਨੌਕਰੀਆਂ ਦੇ ਚਾਹਵਾਨਾਂ ਨੇ ਭਾਗ ਲਿਆ।
ਤਾਂ ਆਪਣੇ ਸੀਵੀ, ਆਪਣੇ ਕਰਿਕੂਲਮ ਵਾਈਟੇ ਸੁਣਿਆ? ਸੀਵੀ ਕੀ ਹੁੰਦਾ ਹੈ? ਆਪਣੇ ਸੀਵੀ ਜ਼ਰੂਰ ਬਣਾ ਕੇ ਲੈ ਕੇ ਆਓ। ਉਸ ਦੇ ਉੱਤੇ ਮਿਹਨਤ ਕਰਕੇ, ਇੰਟਰਨੈਟ ਦੇ ਉੱਤੇ ਪੜ੍ਹਾਈ ਕਰਕੇ, ਦੇਖ ਕੇ ਕਿ ਕਿਵੇਂ ਆਪਣਾ ਸੀਵੀ ਬਣਾਇਆ ਜਾਂਦਾ ਹੈ, ਉਹਦੇ ਉੱਤੇ ਮਿਹਨਤ ਕਰਕੇ ਆਪਣਾ ਸਾਰਾ ਪ੍ਰੋਫਾਈਲ, ਜਿਵੇਂ ਸਕੂਲ ਦੇ ਵਿੱਚ ਆਪਾਂ ਕੀ ਕੁਝ ਕੀਤਾ ਹੈ, ਪੜ੍ਹਾਈ ਕੀਤੀ ਹੈ, ਨਾਲ ਕਿਹੜੇ ਕੋਰਸਿਸ ਕੀਤੇ ਹੈ, ਡਾਂਸ ਕੀਤਾ ਹੈ, ਹਾਂ, ਸਟਿਚਿੰਗ ਕੀਤੀ ਹੈ, ਕੁਕਿੰਗ ਕੀਤੀ ਹੈ, ਹੋਮ ਸਾਇੰਸ ਕੀਤੀ ਹੈ, ਕੁਝ ਹੋਰ ਕੀਤਾ ਹੈ, ਸਪੋਰਟਸ ਕੀਤਾ ਹੈ, ਤੇ ਉਹ ਸਾਰਾ ਕੁਝ ਆਪਣੀ ਪ੍ਰੋਫਾਈਲ ਦੇ ਉੱਤੇ ਲਿਖਿਆ ਹੋਣਾ ਚਾਹੀਦਾ ਹੈ। ਇਸ ਦੇ ਵਾਸਤੇ ਤੁਹਾਨੂੰ ਇੱਥੇ ਦਫ਼ਤਰ ਵੱਲੋਂ ਵੀ ਬਹੁਤ ਸਹਾਇਤਾ ਮਿਲ ਸਕਦੀ ਹੈ। ਜਿਹੜੀ ਤੁਸੀਂ ਪ੍ਰੋਫਾਈਲ ਆਪਣੀ ਬਣਾ ਕੇ ਲਾਓਗੇ, ਤੁਹਾਡੇ ਬਾਰੇ ਜਾਣਕਾਰੀ ਤਾਂ ਤੁਹਾਨੂੰ ਆਪ ਨੂੰ ਹੀ ਹੈ, ਲੇਕਿਨ ਉਹਨੂੰ ਉਭਾਰ ਕੇ ਕਿਵੇਂ ਲਿਖਣਾ ਹੈ ਤਾਂ ਕਿ ਸਾਹਮਣੇ ਵਾਲੇ ਨੂੰ ਸਮਝ ਆਏ ਔਰ ਅੱਛੀ ਲੈਂਗੁਏਜ ਦੇ ਵਿੱਚ ਉਹਨਾਂ ਨੂੰ ਪਤਾ ਲੱਗੇ ਕਿ ਤੁਸੀਂ ਆਪਣੇ ਲਾਈਫ ਤੇ ਕਰੀਅਰ ਬਾਰੇ ਕਿੰਨੇ ਸਿੰਸੀਅਰ ਹੋ। ਤੇ ਉਹ ਬਹੁਤ ਜ਼ਰੂਰੀ ਹੈ ਕਿ ਆਪਣੇ ਡਾਕੂਮੈਂਟਸ ਹਮੇਸ਼ਾ ਤੁਹਾਡੇ ਨਾਲ ਹੋਣੇ ਚਾਹੀਦੇ ਜਦੋਂ ਵੀ ਤੁਸੀਂ ਕਿਸੇ ਵੀ ਜੌਬ ਫੇਅਰ 'ਚ ਜਾਂਦੇ ਹੋ, ਜਿਸ ਦੇ ਵਿੱਚ ਇੱਕ ਸਮਰੀ ਜਿਹੜਾ ਸੀਵੀ ਦੇ ਵਿੱਚ ਆ ਜਾਂਦੀ ਹੈ ਔਰ ਨਾਲ ਹੀ ਤੁਹਾਡੇ ਸਰਟੀਫਿਕੇਟਸ ਹੋਣੇ ਚਾਹੀਦੇ। ਦੂਜਾ, ਮੈਂ ਇੱਥੇ ਆ ਕੇ ਦੇਖਿਆ ਕਿ ਬਹੁਤ ਸਾਰੇ ਸਾਡੇ ਨੌਜਵਾਨ ਵੀਰ, ਸਾਡੀਆਂ ਭੈਣਾਂ ਆਲਰੇਡੀ ਕੰਮ ਕਰ ਰਹੇ ਨੇ। ਇਹ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
ਖਨੌਰੀ ਬਾਰਡਰ ਤੇ ਕਿਸਾਨ ਆਗੂ ਡੱਲੇਵਾਲ ਦੀ ਹਾਲਤ ਖਰਾਬ ਹੋ ਚੁੱਕੀ ਹੈ ਤੇ ਪੰਜਾਬ ਸਰਕਾਰ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਹੀ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਸਾਬਕਾ ਕੈਬਨਿਟ ਮੰਤਰੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਮੋਹਾਲੀ ਵਿੱਚ ਕੀਤਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਨਾਲ ਗੱਲ ਕਰੇ ਤੇ ਇਸ ਦੇ ਮਸਲੇ ਦਾ ਹੱਲ ਵੀ ਕੱਢੇ। ਚੰਦੂਮਾਜਰਾ ਨੇ ਕਿਹਾ ਹੈ ਕਿ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੀ ਆਪ ਸਰਕਾਰ ਪੂਰੀ ਤਰ੍ਹਾਂ ਨਾਲ ਫੇਲ ਹੋ ਚੁੱਕੀ ਹੈ।
ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਾਣੀ ਬਹੁਤ ਖਰਾਬ ਹੁੰਦੀ ਜਾ ਰਹੀ ਆ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਇਹਦੇ ਲਈ ਗੰਭੀਰਤਾ ਦਿਖਾਉਣ ਦੀ ਲੋੜ ਆ। ਖਾਸ ਤੌਰ ਤੇ ਪੰਜਾਬ ਸਰਕਾਰ ਨੂੰ ਤਾਂ ਪਹਿਲ ਕਦਮੀ ਕਰਨ ਦੀ ਲੋੜ ਆ। ਪੰਜਾਬ ਸਰਕਾਰ ਤੁਰੰਤ ਕੇਂਦਰ ਨਾਲ ਤਾਲਮੇਲ ਕਰਕੇ ਕਿਸਾਨਾਂ ਦਾ ਮਸਲਾ ਹੱਲ ਕਰਾਵੇ। ਸ਼ੁਰੂ ਵਿੱਚ ਮੁੱਖ ਮੰਤਰੀ ਸਾਹਿਬ ਨੇ ਬੜੇ ਦਾਅਵੇ ਕੀਤੇ ਸੀ, ਬੜੇ ਵਾਅਦੇ ਕੀਤੇ ਸੀ, ਬੜੇ ਠੋਕ ਠੋਕ ਕੇ ਬਿਆਨ ਦਿੱਤੇ ਸੀ ਕਿ ਕਿਸਾਨਾਂ ਲਈ ਲੜਾਂਗੇ, ਕਿਸਾਨਾਂ ਲਈ ਮਰਾਂਗੇ, ਕਿਸਾਨਾਂ ਲਈ ਖੜਾਂਗੇ। ਅੱਜ ਲੱਭ ਨਹੀਂ ਰਹੇ। ਅੱਜ ਡੱਲੇਵਾਲ ਸਾਹਿਬ ਦੀ ਸਿਹਤ ਜਿਸ ਤਰ੍ਹਾਂ ਦੀ ਬਣਦੀ ਜਾ ਰਹੀ ਆ ਸੀਰੀਅਸ, ਮੈਂ ਸਮਝਦਾ ਬੜੀ ਗੰਭੀਰਤਾ ਨਾਲ ਲੈਣ ਦੀ ਲੋੜ ਆ। ਹਾਲਾਤ ਖਰਾਬ ਹੋਣਗੇ। ਪੰਜਾਬ ਪਹਿਲਾਂ ਹੀ ਬਲਦੀ ਦੇ ਬੁੱਥੇ 'ਚ ਪਿਆ ਹੋਇਆ, ਪੰਜਾਬ ਨੂੰ ਹੋਰ ਮਤਲਬ ਸੇਕ ਲਾਉਣਾ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਹੋਏਗਾ। ਮੈਂ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਇਹ ਨਗਰ ਨਿਗਮ ਦੀਆਂ ਚੋਣਾਂ ਵੱਲ ਧਿਆਨ ਹਟਾ ਕੇ ਪੰਜਾਬ ਦੀ ਇਸ ਗੰਭੀਰ ਸਮੱਸਿਆ ਵੱਲ ਪਹਿਲ ਦੇਣੀ ਚਾਹੀਦੀ ਆ, ਬਲਕਿ ਲੋੜ ਪਵੇ ਤਾਂ ਸਰਬ ਪਾਰਟੀ ਮੀਟਿੰਗ ਸੱਦ ਕੇ ਇਸ ਮਸਲੇ ਦਾ ਇੱਕ ਪਾਸੜ ਹੱਲ ਕੱਢਿਆ ਜਾਵੇ। ਨਿੱਤ ਦਿਨ ਇਹ ਜਿਹੜੇ ਸਾਰੇ ਹਾਲਾਤ ਪਏ ਨੇ, ਜਿਹਦੇ ਨਾਲ ਵਪਾਰ ਵੀ ਖਰਾਬ ਹੋ ਰਿਹਾ, ਕਾਰੋਬਾਰ ਖਰਾਬ ਹੋ ਰਹੇ ਨੇ, ਸੜਕਾਂ ਤਾਂ ਲੋਕਾਂ ਦੀ ਆਵਾਜਾਈ ਦਾ ਨੁਕਸਾਨ ਹੋ ਰਿਹਾ ਤੇ ਖਾਸ ਤੌਰ ਤੇ ਜ਼ਿੰਦਗੀਆਂ ਦਾ ਸਵਾਲ ਆ। ਤੇ ਮੈਂ ਸਮਝਦਾ ਟਸ ਤੋਂ ਮਸ ਨਹੀਂ ਹੋ ਰਹੀ ਪੰਜਾਬ ਸਰਕਾਰ। ਕੇਂਦਰ ਨਾਲ ਗੱਲਬਾਤ ਕਰਕੇ, ਰਾਬਤਾ ਕਰਕੇ ਤੁਰੰਤ ਇਹਦਾ ਹੱਲ ਕੱਢੇ, ਨਹੀਂ ਹਾਲਾਤ ਗੰਭੀਰ ਹੋਣਗੇ, ਜ਼ਿੰਮੇਵਾਰੀ ਸਰਕਾਰ ਦੀ ਹੋਏਗੀ।
ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੀਨੀਅਰ ਅਕਾਲੀ ਆਗੂ ਜਗਜੀਤ ਸਿੰਘ ਹਨੀ ਫੱਤਣਵਾਲਾ ਦੇ ਗ੍ਰਹਿ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਸ਼੍ਰੀ ਦਰਬਾਰ ਸਾਹਿਬ ਵਿਖੇ ਸੇਵਾ ਕਰਦਿਆਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਚਿੰਤਾਜਨਕ ਹੈ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਇਸ ਸੰਬੰਧੀ ਦਰਜ FIR ਵਿੱਚ ਵੀ ਗੱਲਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ। ਉਹਨਾਂ ਕਿਹਾ ਕਿ ਅਧਿਆਤਮਕ ਕੇਂਦਰ ਵਿੱਚ ਹੋਈ ਗੋਲੇਬਾਰੀ ਨੇ ਲੋਕਾਂ ਵਿੱਚ ਡਰ ਦੀ ਭਾਵਨਾ ਪੈਦਾ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ 12 ਦਸੰਬਰ ਨੂੰ ਸ਼੍ਰੀ ਮੁਕਤਸਰ ਸਾਹਿਬ ਵਿਖੇ ਧਾਰਮਿਕ ਸਮਾਗਮ ਦੀ ਸਮਾਪਤੀ ਹੋਵੇਗੀ ਤੇ 13 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਹੋਵੇਗੀ।
ਦੇਖੋ, ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਜਿਹੜੀ ਤਨਖਾਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲਗਾਈ ਗਈ ਸੀ, ਕੱਲ੍ਹ ਉਹਦਾ 10ਵਾਂ ਤੇ ਆਖਰੀ ਦਿਨ। ਸਾਰੀ ਲੀਡਰਸ਼ਿਪ ਨੇ ਪ੍ਰਧਾਨ ਸਾਹਿਬ ਦੇ ਨਾਲ ਜਿਨ੍ਹਾਂ ਨੂੰ ਤਨਖਾਹ ਲੱਗੀ ਸੀ ਉਹਨਾਂ ਵੀ ਸਾਰਿਆਂ ਨੇ, ਪਰ ਸਭ ਤੋਂ ਵੱਧ ਧੰਨਵਾਦ ਮੈਂ ਪਾਰਟੀ ਦੇ ਬਾਕੀ ਸਾਰੇ ਆਗੂ ਤੇ ਵਰਕਰ ਸਾਹਿਬਾਨ ਦਾ ਵੀ ਕਰਦਾ ਕਿ ਉਹਨਾਂ ਨੇ ਸਵੈ ਇੱਛਾ ਦੇ ਨਾਲ ਸਾਰੇ ਹੀ ਥਾਵਾਂ ਤੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ। ਔਰ ਅੱਜ ਸ੍ਰੀ ਮੁਕਤਸਰ ਸਾਹਿਬ ਦੀ ਸ਼ਹੀਦਾਂ ਦੀ ਇਤਿਹਾਸਕ ਧਰਤੀ ਤੇ ਵੀ ਤੁਸੀਂ ਦੇਖਿਆ ਕਿ ਇੱਥੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੇ ਸਥਾਨਕ ਆਗੂ ਤੇ ਵਰਕਰ ਸਾਹਿਬਾਨ ਉਹਨਾਂ ਨੇ ਵੀ ਹਾਜ਼ਰੀ ਭਰੀ। ਸੋ ਮੇਰੀ ਅਰਦਾਸ ਹੈ ਪਰਮਾਤਮਾ ਸਾਰਿਆਂ ਦੀ ਸੇਵਾ ਪ੍ਰਵਾਨ ਕਰੇ। ਪਰਸੋਂ 10 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਕੜਾਹ ਪ੍ਰਸ਼ਾਦ ਕਰਾ ਕੇ ਤੇ ਸਾਡੀ ਜਿਹੜੀ ਸੇਵਾ ਉਹ ਮੁਕੰਮਲ ਹੋਏਗੀ। ਗੁਰੂ ਮਹਾਰਾਜ ਸਾਡੀ ਸੇਵਾ ਨੂੰ ਪ੍ਰਵਾਨ ਕਰਨ ਔਰ ਪੰਥ ਨੂੰ, ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਇਹ ਸਾਡੀ ਸਾਰਿਆਂ ਦੀ ਰਲ ਕੇ ਅਰਦਾਸ। ਦੇਖੋ, ਉਹ ਤੇ ਹੈ ਕਿ ਹਾਲੇ ਅਸੀਂ ਪਹਿਲ ਦਿੱਤੀ ਹੈ ਜਿਹੜੀ ਧਾਰਮਿਕ ਸੇਵਾ ਨੂੰ, ਔਰ ਜਿੰਨੇ ਦਿਨ ਧਾਰਮਿਕ ਸੇਵਾ ਚੱਲਦੀ ਹੈ, ਪਹਿਲਾਂ ਧਾਰਮਿਕ ਸੇਵਾ ਪੂਰੀ ਹੋਏਗੀ, ਫਿਰ ਉਸ ਤੋਂ ਬਾਅਦ ਪਾਰਟੀ ਦੀਆਂ ਮੀਟਿੰਗਾਂ ਹੋਣਗੀਆਂ। ਤੇ ਨੈਚੁਰਲੀ ਇਸ ਵੇਲੇ ਬਹੁਤ ਵੱਡੇ ਕੰਮ ਜਿਹੜੇ ਆ ਉਹ ਨਾਲ ਨਾਲ ਸ਼ੁਰੂ ਹੋ ਗਏ। ਇੱਕ ਤਾਂ ਕਾਰਪੋਰੇਸ਼ਨ ਚੋਣਾਂ ਦਾ, ਉਹਦੇ ਅਸੀਂ ਜਿਹੜੇ ਹਰ ਜ਼ਿਲ੍ਹੇ ਦੇ ਵਿੱਚ ਅਬਜ਼ਰਵਰ ਲਾ ਕੇ ਤੇ ਕੈਂਡੀਡੇਟਾਂ ਦੀਆਂ ਲਿਸਟਾਂ ਜਾਰੀ ਹੋ ਰਹੀਆਂ। ਥੋੜ੍ਹੀ ਦੇਰ ਪਹਿਲਾਂ ਹੀ ਲੁਧਿਆਣੇ 65 ਕੈਂਡੀਡੇਟ ਅਨਾਉਂਸ ਕੀਤੇ ਆ, ਬਾਕੀ ਰਾਤ ਨੂੰ ਕੀਤੇ ਜਾਣਗੇ।
ਕਪੂਰਥਲਾ ਸ਼ਹਿਰ ਵਿੱਚ ਦੇਰ ਰਾਤ ਮੋਟਰਸਾਈਕਲ ਸਵਾਰ ਨਕਾਬਪੋਸ਼ ਚੋਰਾਂ ਨੇ ਵੱਖ-ਵੱਖ ਇਲਾਕਿਆਂ ਵਿੱਚ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਲੱਖਾਂ ਰੁਪਏ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਹਾਲਾਂਕਿ ਚੋਰੀ ਦੀਆਂ ਇਹ ਘਟਨਾਵਾਂ ਸੀਸੀਟੀਵੀ ਵਿੱਚ ਕੈਦ ਹੋ ਗਈਆਂ ਹਨ। ਚੋਰੀ ਦੀ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਸਿਟੀ ਪੁਲਿਸ ਨੇ ਸਾਰੀਆਂ ਦੁਕਾਨਾਂ ਤੇ ਪਹੁੰਚ ਕੇ ਸੀਸੀਟੀਵੀ ਫੁਟੇਜ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਤੇ ਚੋਰਾਂ ਦੀ ਪਹਿਚਾਣ ਕੀਤੀ ਜਾ ਰਹੀ ਹੈ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।